ਵੀਡੀਓ ਦੇ ਵਿੱਚ ਆਪਾਂ ਭਾਬੀ ਮੇਨਾ ਕਹਾਣੀ ਦਾ ਸਾਰ ਪੜਾਂਗੇ ਭਾਬੀ ਮੇਨਾ ਗੁਰਬਖਸ਼ਿੰਘ ਦੇ ਲਿਖੀ ਹੋਈ ਕਹਾਣੀ ਹੈ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਵਿਚਾਰ ਪੇਸ਼ ਕੀਤਾ ਹੈ ਕਿ ਕਾਮ ਰੂਚੀਆਂ ਹਰ ਆਦਮੀ ਤੇ ਧੀ ਮੇ ਵਿੱਚ ਕੁਦਰਤੀ ਤੌਰ ਤੇ ਪੈਦਾ ਹੁੰਦੀਆਂ ਹਨ ਤੇ ਉਹਨਾਂ ਦੀ ਵੱਧ ਤੋਂ ਵੱਧ ਤ੍ਰਿਪਤੀ ਚਾਹੁੰਦਾ ਹੈ ਪਰ ਜਦੋਂ ਸਮਾਜ ਦੇ ਬੰਧਨ ਤੇ ਕੁਦਰਤੀ ਘਟਨਾਵਾਂ ਉਸ ਦੀ ਤ੍ਰਿਪਤੀ ਦੇ ਰਾਹ ਵਿੱਚ ਰੋਕਾ ਪੈਦਾ ਕਰਦੀਆਂ ਹਨ ਤਾਂ ਉਸ ਦੇ ਮਨ ਵਿੱਚ ਕਈ ਵਿਕਾਰ ਪੈਦਾ ਹੁੰਦੇ ਹਨ ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਸ਼ਹਿਰ ਦੇ ਇੱਕ ਤੰਗ ਗਲੀ ਵਿੱਚ ਦੋ ਚੁਬਾਰਿਆਂ ਦੀਆਂ ਬਾਰੀਆਂ ਆਮੋ ਸਾਹਮਣੇ ਖੁੱਲ੍ਹਦੀਆਂ ਸਨ ਇੱਕ ਚੁਬਾਰੇ ਦੇ ਬਾਰੀ ਵਿੱਚ ਇੱਕ ਵੱਡਾ ਸ਼ੀਸ਼ਾ ਟੰਗਿਆ ਹੋਇਆ ਦਿਖਾਈ ਦਿੰਦਾ ਸੀ ਜਿੱਥੇ ਕਿਸੇ ਕਿਸੇ ਵੇਲੇ ਇੱਕ ਸੁੰਦਰ ਇਸਤਰੀ ਖੜੀ ਹੋ ਕੇ ਕਿਨਾਂ-ਕਿਨਾਂ ਚਿਰਕੰਗੀ ਕਰਦੀ ਰਹਿੰਦੀ ਸੀ ਉਸ ਨੂੰ ਆਪਣੇ ਲੰਬੇ ਵਾਲਾਂ ਤੇ ਬਹੁਤ ਮਾਣ ਸੀ ਪਰ ਉਹ ਹਰ ਸਮੇਂ ਉਦਾਸ ਰਹਿੰਦੀ ਸੀ ਸਿਆਲਾ ਵਿੱਚ ਲੋਡੇ ਵੇਲੇ ਤੇ ਗਰਮੀਆਂ ਵਿੱਚ ਬਾਰਾ ਕੋ ਵਜੇ ਉਹ ਬਾਰੀ ਜ਼ਰੂਰ ਖੋਲਦੀ ਸੀ ਇਸ ਸਮੇਂ ਸਾਹਮਣੇ ਚੁਬਾਰੇ ਵਾਲੇ ਘਰ ਦਾ ਇੱਕ ਮੁੰਡਾ ਕਾਕਾ ਸਕੂਲੋਂ ਆ ਰਿਹਾ ਹੁੰਦਾ ਤੇ ਉਸ ਨੂੰ ਜ਼ਰੂਰ ਦੇਖਦੀ ਘਰ ਪਹੁੰਚ ਕੇ ਕਾਕਾ ਬਸਤਾ ਇੱਕ ਪਾਸੇ ਰੱਖ ਕੇ ਆਪਣੀ ਬਾਰੀ ਥਾਣੀ ਸਾਹਮਣੀ ਬਾਰੀਵਾਲ ਦੇਖਦਾ ਤੇ ਫਿਰ ਉਹ ਕੋਠੇ ਉੱਪਰ ਜਾਂਦਾ ਇਸ ਤਰ੍ਹਾਂ ਕਰਦੇ ਆ ਕਾਕਾ 13 ਸਾਲਾਂ ਦਾ ਹੋ ਗਿਆ ਤੇ ਬਾਰੀਵਾਲ ਉਸਦੇ ਦਿਲਚਸਪੀ ਵੀ ਵੱਧ ਗਈ ਉਸਦੇ ਪੁੱਛਣ ਤੇ ਉਸਦੀ ਮਾਂ ਨੇ ਦੱਸਿਆ ਕਿ ਸਾਹਮਣੇ ਚੁਬਾਰੇ ਵਾਲੇ ਘਰ ਵਿੱਚ ਦਿਨ ਭਾਬੜੀਆਂ ਰਹਿੰਦੀਆਂ ਹਨ ਜਿਨ੍ਹਾਂ ਦੇ ਪਤੀ ਮਰ ਚੁੱਕੇ ਹਨ ਬਾਰੇ ਵਿੱਚ ਬੈਠਣ ਵਾਲੀ ਵਿਧਵਾ ਦਾ ਨਾਮ ਮੈਨਾ ਹੈ ਤੇ ਉਸਦਾ ਇਕਲੌਤਾ ਪੁੱਤਰ ਵੀ ਮਰ ਚੁੱਕਾ ਹੈ ਉਸਦੀ ਸੱਸ ਉਸਦੀ ਬਹੁਤ ਰਾਖੀ ਕਰਦੀ ਹੈ ਮਾਣੇ ਕਾਕੇ ਨੂੰ ਦੱਸਿਆ ਕਿ ਮੈਨਾ ਉਸਦੀ ਭਾਬੀ ਲੱਗਦੀ ਹੈ ਤੇ ਨਾ ਮਗਰੋਂ ਕਾਕੇ ਨੇ ਮੈਨਾ ਵਾਲਾ ਇੱਕ ਪਿੰਜਰਾ ਲਿਆਂਦਾ ਉਸ ਨੂੰ ਕਹਿਣਾ ਸਿਖਾ ਦਿੱਤਾ ਭਾਬੀ ਮੈਨਾ ਬਾਰੀ ਵਿੱਚ ਬੈਠੀ ਹੈ ਭਾਬੀ ਮੈਨਾ ਨੇ ਭਾਵੇਂ ਕਾਕੇ ਨਾਲ ਕਦੇ ਗੱਲ ਨਹੀਂ ਸਿੱਖੀਤੀ ਪਰ ਉਸ ਨੂੰ ਪੰਛੀ ਦੇ ਬੋਲ ਬੜੇ ਚੰਗੇ ਲੱਗਦੇ ਸਨ ਸਿਆਲ ਦੀਆਂ ਰਾਤਾਂ ਨੂੰ ਦੋਵੇਂ ਚਬਾਰੀਆਂ ਵਿੱਚ ਸੌਂਦੀ ਤੇ ਮੈਨਾ ਕਿੰਨਾ ਕਿੰਨਾ ਚਿਰ ਉੱਠ ਕੇ ਕਾਕੇ ਦੇ ਸਾਹ ਦੀ ਆਵਾਜ਼ ਸੁਣਦੀ ਰਹਿੰਦੀ ਉਸ ਦੀ ਉਮਰ 25 ਸਾਲ ਸੀ ਉਹ ਕਾਕੇ ਨਾਲ ਖੁੱਲ ਕੇ ਗੱਲ ਕਰਨ ਦੀ ਹਿੰਮਤ ਨਹੀਂ ਸੀ ਰੱਖਦੀ ਇੱਕ ਰਾਤ ਪਿੰਜਰੇ ਦੀ ਮੈਨਾ ਨੇ ਭਾਬੀ ਮੈਨਾ ਨੂੰ ਆਵਾਜ਼ ਦਿੱਤੀ ਤਾਂ ਭਾਬੀ ਮੈਨਾ ਅੱਬੜ ਪਾਏ ਉઠી ਇਸ ਸਮੇਂ ਹੀ ਉਸ ਦੀ ਸੱਸ ਟੱਟੀ ਪਸ਼ਾਬ ਲਈ ਉઠી ਹੋਈ ਸੀ ਉਸ ਨੇ ਵੀ ਭਾਬੀ ਮੈਨਾ ਦੀ ਆਵਾਜ਼ ਸੁਣੀ ਤੇ ਉਸ ਨੂੰ ਕੁਝ ਸ਼ੱਕ ਪੈ ਗਿਆ ਉਸ ਨੇ ਭਾਬੀ ਮੈਨਾ ਨੂੰ ਪੁੱਛਿਆ ਕਿ ਉਹ ਕਿਸ ਨਾਲ ਗੱਲਾਂ ਕਰ ਰਹੀ ਸੀ ਤੇ ਨਾਲ ਹੀ ਉਸ ਨੇ ਸਾਹਮਣੇ ਚਵਾਰੇ ਵਿੱਚ ਕਾਕੇ ਨੂੰ ਕੁਕ ਸੁੱਤਾ ਪਿਆ ਦੇਖਿਆ ਉਸ ਦਿਨ ਤੋਂ ਹੀ ਬਾਰੀ ਬੰਦ ਰਹਿਣ ਲੱਗ ਪਈ ਪਰ ਇੱਕ ਰਾਤ ਭਾਬੀ ਮੈਨਾ ਨੇ ਬਾਰੀ ਖੋਲ ਕੇ ਕਾਕੇ ਨੂੰ ਆਵਾਜ਼ ਦੇ ਕੇ ਜਗਾਇਆ ਤੇ ਉਸ ਨੂੰ ਦੱਸਿਆ ਕਿ ਉਸ ਦਾ ਕਮਰਾ ਸੱਸ ਦੁਆਰਾ ਵਲਾਤ ਮਣਾ ਦਿੱਤਾ ਗਿਆ ਹੈ ਇਸ ਕਰਕੇ ਉਹ ਹੋਰ ਸਮਾਂ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ ਕਾਕੇ ਨੇ ਭਾਬੀ ਮੈਨਾ ਨੂੰ ਕਿਹਾ ਕਿ ਉਹ ਨਾ ਜਾਵੇ ਕਿਉਂਕਿ ਜਦ ਉਹ ਵੱਡਾ ਹੋਤੇ ਉਸਦਾ ਵਿਆਹ ਹੋ ਜਾਵੇਗਾ ਤਾਂ ਉਸਦੀ ਵਤੀ ਉਸ ਕੋ ਲਾਇਆ ਕਰੇਗੀ ਫਿਰ ਉਸਦੀ ਸਾਸੇ ਸ਼ੱਕ ਨਹੀਂ ਕਰੇਗੀ ਪਰ ਭਾਬੀ ਮੈਨਾ ਨੇ ਕਿਹਾ ਕਿ ਉਸਦੇ ਵਿਆਹ ਵਿੱਚ ਅਜੇ ਕਈ ਸਾਲ ਹੋਣ ਕਰਕੇ ਉਹ ਹੋਰ ਸਮਾਂ ਉਸ ਘਰ ਵਿੱਚ ਨਹੀਂ ਰਹਿ ਸਕਦੀ ਤੇ ਉਸਨੇ ਪੁੰਝੜੀ ਬਣ ਜਾਣ ਦਾ ਫੈਸਲਾ ਕਰ ਲਿਆ ਹੈ ਮੈਨਾ ਨੇ ਨਿਸ਼ਾਨੀ ਵਜੋਂ ਕਾਕੇ ਵੱਲ ਆਪਣਾ ਇੱਕ ਰੁਮਾਲ ਸੁੱਟਿਆ ਮੈਨਾਕਰੋਂ ਨਿਕਲ ਗਈ ਤੇ ਕੁਝ ਦਿਨਾਂ ਵਿੱਚ ਹੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਪੁੰਜੜੀ ਬਣਨ ਲਈ 라ਵਲਪਿੰਡੀ ਦੇ ਪਾਸਰੇ ਨੂੰ ਚਲੀ ਗਈ ਹੈ ਮੈਨਾਂ ਨੂੰ ਪੁੰਜੜੀ ਬਣਦੀ ਦੇਖਣ ਲਈ ਕਾਕਾ 라ਵਲਪਿੰਡੀ ਰਹਿਂਦੀ ਆਪਣੇ ਮਾਸੇ ਕੋਲ ਚਲਾ ਗਿਆ ਮੈਨੂੰ ਬਹੁਤ ਸੁੰਦਰ ਕੱਪੜੇ ਪੁਆਏ ਗਏ ਤੇ ਗਹਿਣੇ ਨਾਲ ਸ਼ਿੰਗਾਰ ਕੇ ਗੀਤ ਗਾਏ ਗਏ ਅਗਲੇ ਦਿਨ ਜਦੋਂ ਮੈਨਾ ਦੀ ਡੋਲੀ ਉਹਨਾਂ ਦੇ ਚੌਂਕ ਕੋਲ ਆਈ ਤਾਂ ਕਾਕਾ ਆਪਣੀ ਮਾਸੇ ਨਾਲ ਵੱਖ ਹੋ ਕੇ ਡੋਲੀ ਦੇ ਨਾਲ ਤੁਰ ਪਿਆ ਜਦੋਂ ਦੇਖਦਾ ਹੈ ਕਿ ਮੈਨਾ ਦਾ ਉਸ ਵੱਲ ਧਿਆਨ ਹੈ ਤਾਂ ਉਹ ਵੀ ਹੋਰ ਨਾ ਵਾਂਗ ਉਸ ਵੱਲ ਫੁੱਲ ਸੁਟਦਾ ਮੈਨਾ ਫੁੱਲ ਵਰਖਾ ਕਰਨ ਵਾਲਿਆਂ ਅੱਗੇ ਹੱਥ ਜੋੜ ਰਹੀ ਸੀ ਉਸ ਨੂੰ ਭੇਡ ਵਿੱਚੋਂ ਕਾਕਾ ਦਿਖਾਈ ਨਹੀਂ ਸੀ ਦਿੰਦਾ ਇਕ ਮੋੜ ਤੇ ਡੋਲੀ ਕਾਕੇ ਦੇ ਬਿਲਕੁਲ ਨੇੜੇ ਆ ਗਈ ਤੇ ਫੁੱਲ ਸੁਟੇ ਤੇ ਕਾਕੇ ਨੂੰ ਮੈਨਾ ਨੇ ਪਛਾਣ ਲਿਆ ਮੈਨਾ ਨੇ ਡੋਲੀ ਖੜੀ ਕਰਵਾ ਕੇ ਤੇ ਕਾਕੇ ਨੂੰ ਕੋਲ ਸੱਦ ਕੇ ਉਸ ਤੋਂ ਸਨੇ ਰੁਮਾਲ ਫੜ ਲਏ ਅੰਤ ਜਲੂਸ ਪਾਸਰੇ ਤੇ ਪਹੁੰਚਾ ਮੈਨਾ ਕੁਝ ਇਸਤਰੀਆਂ ਸਮੇਤ ਪਾਸਰੇ ਤੇ ਚੜ ਗਈ ਇਸ ਸਮੇਂ ਉਸਨੇ ਕਾਕੇ ਨੂੰ ਸਾਹਮਣੇ ਹੱਟੇ ਤੇ ਫੱਟੇ ਤੇ ਖੜਾ ਦੇਖਿਆ ਮੈਨਾ ਵੱਡੇ ਪੁੱਛ ਦੇ ਸਾਹਮਣੇ ਬਿਠਾਈ ਗਈ ਵੱਡੇ ਪੁੱਛ ਨੇ ਉਸਨੂੰ ਪੁੰਜਣੀ ਹੋਣ ਲਈ ਸੁੰਦਰ ਕੱਪੜਿਆਂ ਤੇ ਗਹਿਣਿਆਂ ਦਾ ਤਿਆਗ ਕਰਨ ਸ਼੍ਰੇਣੀ ਦੇ ਨਿਯਮਾਂ ਅਨੁਸਾਰ ਖਾਣ ਤੇ ਮਰਦ ਦੀ ਛੋਹ ਦਾ ਤਿਆਗ ਕਰਨ ਦੀਆਂ ਸ਼ਰਤਾਂ ਸਿੰਹਾ ਜੋ ਮੈਨਾਂ ਨੇ ਪਰਵਾਨ ਕਰ ਲਈਆ ਵੱਡੇ ਪੁੱਛਨੇ ਕਿਆ ਕਿ ਉੰਦਰ ਜਾ ਕੇ ਕਪੜੇ ਤੇ ਗਹਿਣੇ ਉਤਾਰ ਕੇ ਨਿਸ਼ਚਿਤ ਕਪੜੇ ਪਾ ਲਵੇ ਤੇ ਫਿਰ ਵੱਡੀ ਮਾਤਾ ਉਸਨੂੰ ਵਾਲ ਕਟਾਉਂਤੇ ਪੋਟਿਆਂ ਨਾਲ ਇਕੱਲਾ ਇਕੱਲਾ ਵਾਲ ਪੁੱਟਨ ਦਾ ਟੰਗ ਦੱਸੇਗੀ ਇਹ ਸੁਣ ਕੇ ਮੈਨਾਂ ਨੇ ਵੱਡੇ ਪੁੱਜੋ ਕੀ ਬੇਨਤੀ ਕੀਤੀ ਕਿ ਉਸਨੂੰ ਲੰਬੇ ਵਾਲ ਰੱਖਣ ਦੀ ਆਗਿਆ ਦਿੱਤੀ ਜਾਵੇ ਕਿਉਂਕਿ ਉਹ ਕਈ ਸਾਲ ਉਹਨਾਂ ਦੀ ਛੋ ਮਾਂਡ ਕੇ ਜਿਉਂਦੀ ਰਹੀ ਹੈ ਪਰ ਉਹ ਨਾ ਮੰਨਿਆ ਮੈਨਾਂ ਇਕੱਲਿਆਂ ਬੈਠ ਕੇ ਆਪਣੇ ਮਨ ਨੂੰ ਸਮਝਾਉਣ ਦੀ ਆਗਿਆ ਲੈ ਕੇ ਰੋਸ ਤੇ ਆ ਬੈਠੀ ਫਿਰ ਉਸਨੇ ਰੋਸ ਤੇ ਖੜੀ ਹੋ ਕੇ ਆਪਣੇ ਵਾਲ ਖੋਲ ਕੇ ਬਾਜ਼ਾਰ ਵਿੱਚ ਛਾਲ ਮਾਰ ਦਿੱਤੀ ਸਾਰੇ ਦੌੜ ਆਏ ਉਹ ਮਰ ਚੁੱਕੀ ਸੀ ਤੇ ਕਾਕਾ ਉਸਦੇ ਸਰਾਣੇ ਬੈਠਾ ਰੋ ਰਿਹਾ ਸੀ